ਜੇ ਕੋ ਜਾਚ ਦਾ ਵਿਸ਼ਾ ਮੈਂ ਆਇਆ ਸੀ ਕਚੈਰੀਆਂ ਤੇ ਮੈਂ ਦੇਖਿਆ ਉੱਤੇ ਜਿਹੜੀ ਪੀਆਰ ਫੀਆਰ ਸੀ 1994 ਦੀ ਪਰ ਕਹਿਣ ਦਾ ਮਨ ਨੂੰ ਹੈ ਸਰਕਾਰੀ ਡਾਕੂਮੈਂਟ ਨੇ ਉਹ ਜਮ੍ਹਾਂ ਹੋਏ ਨੇ ਹੈਨਾ ਉਹ ਕਿਉਂ ਗਏ ਕੀ ਇਹ ਉਹ ਬਾਅਦ ਦੱਸਣਗੇ ਕਿ ਵੀ ਕਿਸੇ ਵਿੱਚ ਚਲੇ ਗਏ ਬਾਹਰ ਰਕਾਰਡ ਬਾਹਰ ਗਿਆ ਕਿਵੇਂ ਹੈਨਾ ਇਹ ਮਤਲਬ ਜਾਂਚ ਕਰਨੀ ਪੜਦੀ ਆ ਪਰ ਹੈ ਗਲਤੀ ਨਹੀਂ ਸਰਕਾਰੀ ਰਕਾਰਡ ਕੋਈ ਇੱਕ ਦਿਨ ਬਾਹਰ ਜਾਣਾ ਚਾਹੀਦਾ ਉਹਦੇ ਵਾਸਤੇ ਆ ਤੇ ਦੂਜਾ ਕਹਿਣਾ ਆਇਆ ਸੀਗਾ ਜਿਹਦੇ ਸ਼ਿਕਾਇਤਾਂ ਮਿਲੀਆਂ ਸੀਗੀਆਂ ਵੀ ਦੋ ਦੋ ਤਿੰਨ ਤਿੰਨ ਮਹੀਨੇ ਹੋ ਗਏ ਲਿਸੈਂਸ ਵਾਲੀ ਕਹਾਣੀ ਦੀ ਬੀ ਸਾਨੂੰ ਮਿਲ ਨਹੀਂ ਰਹੇ ਨੋ ਦੱਸਿਆ ਸੀ ਸਦਰਜੋ ਭਰਾਵੋ ਨਾਲ ਦੀ ਨਾਲ ਸਖਤ ਚਾਰੀ ਕੋ 15 ਜੁਲਾਈ ਤੋਂ ਬਾਅਦ ਟਾਈਮ ਨਹੀਂ ਪਉਣਾ ਹੈਗਾ ਤੇ ਕੁਛ ਕੁ ਸਤਾ ਦਿੱल्या ਦੀ ਵੀ ਕੁਛ ਗਲਤ ਹੋਣ ਲੱਗਿਆ ਆ ਉਹਦੇ ਵਾਸਤੇ ਭਰਾਵਾ ਮੰਗ ਸਮਝਾਤਾ ਵੀ ਗਲਤ ਜੇ ਹੁੰਦਾ ਮੁਸ਼ਪੰਦ ਕਰ ਦੋ ਠੀਕ ਆ ਇਹੀ ਕਹਿਣਾ ਆ ਸੀਗਾ ਇਹ ਗੱਲਬਾਤ ਕਿਸੇ ਅੰਦਰ ਜਾ ਕੇ ਜਦੋਂ ਪੁੱਛ ਪੁੱਛ ਕੇ ਕਿਸੇ ਤੱਕ ਕੀ ਕਹਿਣਾ ਕਰਦਾ ਉਹਨਾਂ ਕੋਲੋਂ ਵੀ ਕੋਈ ਜਵਾਬ ਨਹੀਂ ਸੀਗਾ ਉਹਨਾਂ ਕੋਲ ਜੋ ਤਸਲੀਬ ਅਕਸ ਹੋ ਸਕੇ ਬਸ ਉਹਨਾਂ ਤਾਂ ਇਹੀ ਸੀ ਵੀ ਹਾਂਜੀ ਬਾਹਰ ਨਹੀਂ ਜਾਈਆਂ ਇਹ ਬੰਦੇ ਨੇ ਵੀ ਬਾਹਰ ਨਹੀਂ ਜਾਣੀ ਚਾਹੀਦੀ ਸੀਗੀਆਂ ਬਾਹਰ ਪੈਣੀ ਇੰਦੀ ਹੋਣੀ ਚਾਹੀਦੀਆਂ ਗਈਆਂ ਕਿਉਂ ਕਾਰਨ ਕੀ ਆ ਉਹ ਦਾ ਕੋਈ ਸਸਲੀ ਬਕਸ ਜਵਾਦੀ ਬਾਈ ਕਾਹੇ ਨਾ ਸੰਭੜਾ ਇਹ ਗਲਤ ਹੈ ਇਹ ਗਲਤ ਆ ਜੀ ਬਿਲਕੁਲ ਸਾਡਾ ਜਦੋਂ ਡਾਕੂਮੈਂਟ ਜਿਹੜੇ ਪੈਨੇ ਸਾਡੇ ਕੋਲ ਸਾਡਾ ਸਾਮਸਵਾਹ ਬਣਦੀ ਆ ਦੋ ਚੀਜ਼ਾਂ ਨੇ ਜੇ ਸਾਮਸਵਾਹ ਬਣਦੀ ਜੇ ਮੰਨ ਲਓ ਵੀ ਦੋ ਬਦ ਖਤਮ ਵੀ ਜਾਂ ਨਾਸ ਕਰਨਾ ਬਰਦਾ ਇਸ ਤਰ੍ਹਾਂ ਸ਼ਰੀਆਮ ਪਿੰਦੇ ਗੇਧਣੀਆਂ ਜਾਂ ਹਨਾ ਲੋਕਾਂ ਦੇ ਡਾਕੂਮੈਂਟ ਦੇ ਨਿੱਜੀ ਨਾਲ ਬਹੁਤ ਕੁਝ ਲੱਗਿਆ ਉਹਨਾਂ ਦਾ ਨਾਲ ਜਦੋਂ ਬਣਾਉਂਦੇ ਨੇ ਯਾਰ ਸੀ ਤੇ ਨਹੀਂ ਇਸਾ ਇਸਾ ਹੋ ਜਿੰਨੀ ਚਾਹੀਦੀ ਇਹ ਕਾਰਵਾਈ ਹੋਣੀ ਚਾਹੀਦੀ ਇਹਨੂੰ ਕਹਿੰਦੇ ਜੀ ਜੋ ਕੁਛ ਗੇਟਲ ਦਾ ਰੋਂਗ ਹੈ ਇਹ ਗੱਲ ਹੈਗੀ ਆ ਇਹ ਪਤਾ ਕਰੀਏ ਤਾਂ ਲਖਣਾ ਤੋ ਕੁਝ ਬਾਅਦ ਇਹਦੇ ਵੀ ਬਣਵਾ। ਹਾਂਜੀ ਸ਼ਿਕਾਇਤ ਮਿਲੀ ਸੀਗੀ। ਇਹ ਜਿਹੜਾ ਸਰਕਾਰੀ ਰਿਕਾਰਡ ਆ ਜਦੋਂ ਆਪਾਂ ਆਰਸੀ ਵਗੈਰਾ ਅਪਲਾਈ ਕਰਦੇ ਆ ਉਹਦਾ ਰਿਕਾਰਡ ਜੀ ਜਮਾ ਹੁੰਦਾ। ਵੱਡੀ ਗੰਟੀ ਦੇ ਫੈਲਾ ਥੱਲੇ ਸਮਾਨ ਦੇ ਥੱਲੇ ਪਈਆਂ ਸੀ। ਉਹ ਜਦੋਂ ਪਤਾ ਲੱਗਿਆ ਤਾਂ ਫਿਰ ਐਮਐਲਏ ਸਾਹਿਬ ਦੇ ਨਾਲ ਇੱਥੇ ਆ ਕੇ ਮੈਂ ਕਹਿ ਸਕਦੇ ਹਾਂ ਕਿ ਚੈੱਕ ਕਰਨ ਲਈ ਆਏ ਤਾਂ ਬਾਕੀ ਵੱਡੀ ਗੰਟੀ ਦੇ ਵਿੱਚ ਬਾਹਰ ਪਈਆਂ ਸੀਗੀਆਂ ਤੇ ਬਹੁਤ ਵੱਡੀਆਂ ਗਲਤੀ ਆ ਪ੍ਰਸ਼ਾਸਨ ਦੀ। ਤੋ ਸਰਕਾਰੀ ਕਾਗਜ਼ ਜਿਸ ਤਰੀਕੇ ਨਾਲ ਰਿਕਾਰਡ ਜ਼ਰੜ ਰਿਹਾ। ਕਿ ਕਿੱਡੀ ਵੱਡੀ ਗਲਤੀ ਜਿਹਦੇ ਕੋਲ ਕਾਰਵਾਈ ਹੋਵੇਗੀ। ਜ਼ਰੂਰ ਬਿਲਕੁਲ ਕਾਰਵਾਈ ਜ਼ਰੂਰ ਹੋਊਗੀ। ਤੇ ਉਹੀ ਹਦਾਇਤ ਐ ਮਲੇ ਸਾਹਮਣੇ ਕੀਤੀ ਆ ਮਿਲਕੇ ਐਸਟੀਐਮ ਦਫਤਰ ਦੇ ਵਿੱਚ ਦੀ ਜਿਹੜੀ ਵੀ ਇਹ ਅਣਗਹਿਲੀ ਆ ਕਿ ਤੋ ਕਦੇ ਹੋਣੀ ਨਹੀਂ ਚਾਹੀਦੀ ਕਿਉਂਕਿ ਇਹ ਅਜ ਰਿਕਾਰਡ ਇਹਨਾਂ ਨੇ ਸਿਰਤਾ ਕਹਿੰਨ ਕਿਸੇ ਨੂੰ ਚਾਹੀਦਾ ਤਾਂ ਉਹ ਰਿਕਾਰਡ ਅਵੇਲੇਬਲ ਨਹੀਂ ਹੁੰਦਾ ਉਹ ਚ ਫਿੱਦਲ ਖਵਾਰੀ ਹੁੰਦੀ ਆ ਲੋਕਾਂ ਦੀ ਤੇ ਜਿਹੜੀ ਇਹ ਸਰਕਾਰ ਆ ਉਹ ਲੋਕਾਂ ਦੀ ਫਿੱਦਲ ਖਵਾਰੀ ਖਤਮ ਕਰਨ ਦੇ ਲਈ ਆ ਤੇ ਚਾਹੇ ਛੋਟੀ ਤੋਂ ਛੋਟੀ ਅਣਗਹਿਲੀ ਹੋਵੇ ਛੋਟੀ ਤੋਂ ਛੋਟੀ ਗਲਤੀ ਹੋਵੇ ਉਹਨੂੰ ਦੇਖਿਆ ਜਾਵੇ ਬਚਿਆ ਜਾਵੇ ਕਿ ਉਹਨੂੰ ਠੀਕ ਕੀਤਾ ਜਾਵੇ ਜੇ ਕੋਈ ਇਹ ਅਣਗਹਿਲੀ ਕਰਦਾ ਮੁਲਾਜ਼ਮ ਤਾਂ ਉਹ ਤੇ ਕਾਬੂ ਬਣਦੀ ਕਰ ਦੇ ਸਰਕਾਰੀ ਰਿਕਾਰਡ ਦਾ ਦੁਰਉਪਯੋਗ ਵੀ ਹੋ ਸਕਦਾ ਬਿਲਕੁਲ ਹੋ ਸਕਦਾ ਜੀ ਜੇਕਰ ਇਹ ਇੱਕ ਬਹੁਤ ਵੱਡੀ ਹਨਗੈਲੀ ਆ ਜੋ ਵੀ ਇਹਦਾ ਜ਼ਿੰਮੇਵਾਰ ਹੋਊਗਾ ਉਹ ਜਾਂਚ ਕਰਕੇ ਉਹਦੇ ਤੇ ਜ਼ਰੂਰ ਕਾਰਵਾਈ ਕੀਤੀ ਜਾਵੇਗੀ ਜੀ ਇਹ ਰਹਿਣਾ ਤਾਂ ਸਿੱਕਿ ਮਾਰੋ ਕੀ ਦੱਸਿਓ ਜੀ ਸੁਸ਼ਨਾ ਕੋਲ ਦਿੱਤਾ ਦਾ ਟੈਂਪਰੇਰੀ ਜੀ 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 ਜ ਜਿਹੜਾ ਪੀਆਰਸੀਆਂ ਵਰ ਰਿਕਾਰਡ ਆ ਜਾਂ ਲਾਇਸੈਂਸ ਆ ਜਿਵੇਂ ਇਹ ਰੂਮ ਚ ਪਿਆ ਜਾਂ ਨੰਬਰ ਕਮਰੇ ਚ ਪਿਆ ਉਹ ਦੇਖਦੇ ਹਾਂ ਹੁਣ ਕਿੱਥੇ ਨਗਲੀ ਹੋਈ ਆ ਜਾਂ ਕਿਦਾਂ ਫਾਈਲਾਂ ਉਧਰ ਪਈਆਂ ਰਹਿ ਗਈਆਂ ਪੁਰਾਣੀਆਂ ਉਹਦੇ ਬਾਰੇ ਜਾਂਚ ਕਰਾਂਗੇ ਅਸੀਂ ਆਪਾਂ ਮਿਸਯੂਜ਼ ਹੋ ਸਕਦਾ ਮਿਸਯੂਜ਼ ਹੈ ਸਰੇ ਨਾ ਤਾਂ ਹੁਣ ਰਿਕਾਰਡ ਚੜਿਆ ਹੋਇਆ ਇਹਨਾਂ ਤੇ ਮਿਸਯੂਜ਼ ਨਹੀਂ ਹੋ ਸਕਦਾ ਵੈਸੇ ਸਰਕਾਰੀ ਤਾਂ ਹਾਂਜੀ ਪਰ ਹਾਂ ਸਰਕਾਰੀ ਰਿਕਾਰਡ ਦਾ ਸਰਕਾਰੀ ਆ ਪਰ ਇਹਨੂੰ ਸੰਭਿਆ ਜਾਣਾ ਚਾਹੀਦਾ